ਮਾਂ ਦੀ ਮਮਤਾ ਕੀ ਹੁੰਦੀ ਹੈ, ਇਸ ਖਬਰ ਤੋਂ ਤੁਸੀਂ ਭਲੀ ਭਾਂਤ ਅੰਦਾਜ਼ਾ ਲਾ ਸਕੋਗੇ। ਇੱਕ ਕੈਨੇਡੀਅਨ ਮਾਂ ਆਪਣੇ ਪੁੱਤਰ ਦੀ ਤਲਾਸ਼ 'ਚ ਪੰਜਾਬ ਤੱਕ ਆ ਗਈ ਹੈ। ਚੌਂਤੀ ਵਰਿਆਂ ਦੀ ਇਹ ਮਾਂ ਹੈ, ਜਿਸ ਦਾ ਨਾਮ ਕੈਮਲਾ ਵਿਲਾਸ ਬੋਸ ਦੱਸਿਆ ਜਾ ਰਿਹਾ ਹੈ। ਉਹ ਆਪਣੇ ਚਾਰ ਵਰਿਆਂ ਦੇ ਪੁੱਤਰ ਵੈਲਟੀਨੋ ਦੀ ਭਾਲ ਦੇ ਵਿੱਚ ਪੰਜਾਬ 'ਚ ਹੈ, ਜਿਸ ਨੂੰ ਕਥਿਤ ਤੌਰ ਤੇ ਉਸਦੇ ਭਾਰਤੀ ਮੂਲ ਦੇ ਪਤੀ ਕਪਲ ਸੁਨਕ ਦੁਆਰਾ ਅਗਵਾ ਕੀਤੇ ਜਾਣ ਦੀ ਜਾਣਕਾਰੀ ਹੈ। ਸ਼ਨੀਵਾਰ ਵਾਲੇ ਦਿਨ ਮੋਹਾਲੀ ਦੇ ਪ੍ਰੈਸ ਕਲੱਬ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਕੈਮਲਾ ਨੇ ਆਪਣੀ ਦੁੱਖ ਭਰੀ ਕਹਾਣੀ ਦੱਸੀ ਹੈ ਕਿ ਉਸਨੇ ਆਪਣੇ ਵਿਆਹ ਦੇ ਤਿੰਨ ਸਾਲ ਬਾਅਦ ਵੀਹ ਸੌ ਇੱਕੀ ਵਿੱਚ ਟੋਰਾਂਟੋ ਦੇ ਨਿਊ ਮਾਰਕੀਟ ਹਾਊਸ ਕੋਰਟ ਦੇ ਵਿੱਚ ਕਪਲ ਦੇ ਵਿਰੁੱਧ ਤਲਾਕ ਦਾ ਮੁਕੱਦਮਾ ਦਾਇਰ ਕਰ ਦਿੱਤਾ ਸੀ। ਉਸ ਨੂੰ ਉਹਦੇ ਪੁੱਤਰ ਦੀ ਕਸਟਡੀ ਦੇ ਦਿੱਤੀ ਗਈ ਸੀ, ਪਰ ਕਪਲ ਨੇ ਜੱਜ ਅੱਗੇ ਇੱਕ ਬੇਨਤੀ ਕੀਤੀ ਕਿ ਉਹ ਆਪਣੇ ਪੁੱਤਰ ਨੂੰ ਤਿੰਨ ਹਫ਼ਤਿਆਂ ਵਾਸਤੇ ਛੁੱਟੀ ਤੇ ਲੈ ਕੇ ਜਾਣਾ ਚਾਹੁੰਦਾ ਹੈ। ਉਸ ਦੀ ਇਸ ਬੇਨਤੀ ਨੂੰ ਮਨਜ਼ੂਰ ਕਰਦੇ ਹੋਏ ਮਾਨਯੋਗ ਜੱਜ ਨੇ ਹੁਕਮ ਦਿੱਤਾ ਕਿ ਉਹ ਵੈਲਟੀਨੋ ਦੇ ਨਾਲ ਅੱਠ ਅਗਸਤ ਵੀਹ ਸੌ ਚੌਵੀ ਨੂੰ ਅਦਾਲਤ ਵਿੱਚ ਮੁੜ ਪੇਸ਼ ਹੋਵੇ। ਅਦਾਲਤ ਦੇ ਹੁਕਮ ਦੀ ਉਲੰਘਣਾ ਕਰਦੇ ਹੋਏ ਕੈਮਲਾ ਨੇ ਦੱਸਿਆ ਕਿ ਕਪਲ ਆਪਣੇ ਪੁੱਤਰ ਦੇ ਨਾਲ ਭਾਰਤ ਦੌੜ ਆਇਆ ਅਤੇ ਇੱਕ ਅਕਤੂਬਰ ਵੀਹ ਸੌ ਚੌਵੀ ਨੂੰ ਸੁਣਵਾਈ ਅਗਲੀ ਤਰੀਕ ਨੂੰ ਜੱਜ ਨੇ ਕਪਲ ਸੁਨਕ ਦੇ ਖਿਲਾਫ ਗ੍ਰਿਫਤਾਰੀ ਵਾਰੰਟ ਜਾਰੀ ਕਰ ਦਿੱਤੇ ਅਤੇ ਇੰਟਰਪੋਲ ਨੂੰ ਅਪਰਾਧੀ ਵਿਅਕਤੀ ਨੂੰ ਲੱਭਣ ਦੇ ਨਿਰਦੇਸ਼ ਵੀ ਦੇ ਦਿੱਤੇ। ਅਦਾਲਤ ਦੇ ਦਸਤਾਵੇਜ਼ ਦਿਖਾਉਂਦਿਆਂ ਕੈਮਲਾ ਨੇ ਦੱਸਿਆ ਕਿ ਉਸ ਨੂੰ ਆਪਣੇ ਵਿਛੜੇ ਪਤੀ ਦਾ ਪਤਾ ਲਗਾਉਣ ਵਾਸਤੇ ਭਾਰਤ ਵਿੱਚ ਇੱਕ ਨਿੱਜੀ ਜਾਸੂਸ ਏਜੰਸੀ ਨੂੰ ਵੀ ਨਿਯੁਕਤ ਕਰਨਾ ਪਿਆ। ਏਜੰਸੀ ਨੇ ਕਪਲ ਨੂੰ ਖਰੜ ਮੋਹਾਲੀ ਦੇ ਇੱਕ ਉਪ ਸ਼ਹਿਰ ਦੇ ਵਿੱਚ ਆਪਣੇ ਪੁੱਤਰ ਦੇ ਨਾਲ ਰਹਿੰਦੇ ਦੱਸ ਦਿੱਤਾ ਅਤੇ ਕੈਮਲਾ ਨੂੰ ਸੂਚਿਤ ਕੀਤਾ ਕਿ ਉਹ ਇਸ ਸ਼ਹਿਰ ਦੇ ਵਿੱਚ ਇੱਥੇ ਰਹਿ ਰਿਹਾ ਹੈ। ਆਪਣੇ ਪੁੱਤਰ ਲਈ ਤਰਸਦੀ ਹੋਈ ਕੈਮਲਾ ਨੇ ਫਿਰ ਐਡਵੋਕੇਟ ਅਭਿਨਵ ਸੂਦ ਦੀਆਂ ਸੇਵਾਵਾਂ ਲਈਆਂ, ਜਿਨ੍ਹਾਂ ਨੇ ਵੈਲਟੀਨੋ ਨੂੰ ਸੁਨਕ ਦੀ ਗੈਰ ਕਾਨੂੰਨੀ ਹਿਰਾਸਤ ਤੋਂ ਰਿਹਾ ਕਰਵਾਉਣ ਲਈ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਹੇਬੀਅਸ ਕਾਰਪਸ ਪਟੀਸ਼ਨ ਦਾਇਰ ਕਰ ਦਿੱਤੀ। ਹਾਈ ਕੋਰਟ ਦੇ ਜੱਜ ਨੇ ਇਕੱਤੀ ਜਨਵਰੀ ਵੀਹ ਸੌ ਪੱਚੀ ਨੂੰ ਰਾਜ ਅਤੇ ਕਪਲ ਸੁਨਕ ਨੂੰ ਇਸ ਆਧਾਰ ਤੇ ਨੋਟਿਸ ਜਾਰੀ ਕੀਤਾ ਕਿ ਇਹ ਅਸਲ ਦੇ ਵਿੱਚ ਇੱਕ ਵਿਆਹੁਤਾ ਵਿਵਾਦ ਸੀ ਅਤੇ ਵੈਲਟੀਨੋ ਨੂੰ ਛਾਪਾ ਮਾਰਨ ਅਤੇ ਬਰਾਮਦ ਕਰਨ ਵਾਸਤੇ ਕਿਸੇ ਵਾਰੰਟ ਅਫਸਰ ਦੀ ਲੋੜ ਨਹੀਂ ਹੈ। ਇੱਕ ਦੁਖੀ ਮਾਂ ਅਤੇ ਅਭਿਨਵ ਸੂਦ ਦੇ ਵਕੀਲਾਂ ਦੀ ਟੀਮ ਨੇ ਮੋਹਾਲੀ ਪੁਲਿਸ ਹੈੱਡਕੁਆਰਟਰ ਦਾ ਦੌਰਾ ਕੀਤਾ ਅਤੇ ਅਧਿਕਾਰੀਆਂ ਨੂੰ ਹਾਈ ਕੋਰਟ ਦੇ ਵੱਲੋਂ ਜਾਰੀ ਨੋਟਿਸ ਦੇ ਬਾਬਤ ਜਾਣਕਾਰੀ ਵੀ ਦਿੱਤੀ। ਹਾਲਾਂਕਿ ਅਗਲੇ ਦਿਨ ਅਦਾਲਤੀ ਨੋਟਿਸ ਪ੍ਰਾਪਤ ਕੀਤੇ ਬਗੈਰ ਕਪਲ ਆਪਣਾ ਖਰੜ ਵਾਲਾ ਘਰ ਛੱਡ ਕੇ ਆਪਣਾ ਨਾਲ ਲੱਗਦਾ ਜਿਹੜਾ ਸੂਬਾ ਹਰਿਆਣਾ, ਹਰਿਆਣੇ ਦੇ ਪਾਣੀਪਤ ਚਲਾ ਗਿਆ, ਜਿੱਥੇ ਉਸ ਦੇ ਰਿਸ਼ਤੇਦਾਰ ਰਹਿੰਦੇ ਆ। ਕੈਮਲਾ ਉਸ ਦੇ ਪਿੱਛੇ ਪਾਣੀਪਤ ਚਲੀ ਗਈ ਅਤੇ ਸਥਾਨਕ ਵਿਧਾਇਕ ਤੋਂ ਇਲਾਵਾ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਵੀ ਉਸਨੇ ਇਸ ਮਾਮਲੇ ਤੇ ਮੁਲਾਕਾਤ ਕੀਤੀ। ਪਾਣੀਪਤ ਬਾਲ ਭਲਾਈ ਕੌਂਸਲ ਨੇ ਵੀ ਦਖਲ ਦਿੱਤਾ ਅਤੇ ਕਪਲ ਦਾ ਪਤਾ ਲਗਾਇਆ ਅਤੇ ਉਸ ਨੂੰ ਦ੍ਰਿੜਤਾ ਦੇ ਨਾਲ ਦੱਸਿਆ ਕਿ ਉਸ ਨੂੰ ਸਤਾਰਾਂ ਫਰਵਰੀ ਵੀਹ ਸੌ ਪੱਚੀ ਨੂੰ ਆਪਣੇ ਪੁੱਤਰ ਦੇ ਨਾਲ ਹਾਈ ਕੋਰਟ ਵਿੱਚ ਪੇਸ਼ ਹੋਣਾ ਜ਼ਰੂਰੀ ਹੈ। ਉਸਨੇ ਕਿਹਾ ਕਿ ਸੁਨਕ ਇੱਕ ਕੈਨੇਡੀਅਨ ਨਾਗਰਿਕ ਹੋਣ ਕਰਕੇ ਅਤੇ ਉਸ ਦੇਸ਼ ਦਾ ਪਾਸਪੋਰਟ ਹੋਣ ਕਰਕੇ ਬਿਨਾਂ ਕਿਸੇ ਪੂਰਵ ਵੀਜ਼ੇ ਦੇ ਸੱਤਰ ਤੋਂ ਵੱਧ ਮੁਲਕਾਂ ਵਿੱਚ ਦਾਖਲ ਹੋ ਸਕਦਾ ਹੈ। ਇਹ ਸੰਭਵ ਹੈ ਕਿ ਉਹ ਕਿਸੇ ਹੋਰ ਦੇਸ਼ ਵਿੱਚ ਵੀ ਉਡਾਰੀ ਮਾਰ ਜਾਵੇ।
ਇਸ ਵਾਸਤੇ ਉਹਨੂੰ ਹੋਰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਕੈਮਲਾ ਨੂੰ ਇਸ ਗੱਲ ਦਾ ਵੀ ਡਰ ਸਤਾ ਰਿਹਾ ਹੈ। ਕੈਮਲਾ ਨੇ ਖੁਲਾਸਾ ਕੀਤਾ ਕਿ ਉਹ ਕਪਿਲ ਸੁਨਕ ਦੀ ਤੀਸਰੀ ਪਤਨੀ ਸੀ। ਇਹਦੇ ਤੋਂ ਪਹਿਲਾਂ ਉਸ ਦੀਆਂ ਦੋ ਭਾਰਤੀ ਪਤਨੀਆਂ ਨੇ ਵੀ ਉਸ ਨੂੰ ਤਲਾਕ ਦਿੱਤਾ ਹੋਇਆ ਹੈ। ਇੱਕ ਭਾਰਤੀ ਮੂਲ ਦੀ ਪਤਨੀ ਕੈਨੇਡੀਅਨ ਭਾਵ ਕੈਨੇਡਾ ਵਿੱਚ ਪੈਦਾ ਹੋਈ ਸੀ ਅਤੇ ਦੂਸਰੀ ਯੂਕੇ ਵਿੱਚ ਪੈਦਾ ਹੋਈ ਅਤੇ ਪਲੀ ਵੱਡੀ ਹੋਈ। ਕੈਮਲਾ ਨੇ ਖੁਦ ਨੂੰ ਬ੍ਰਾਜ਼ੀਲ ਦੀ ਰਹਿਣ ਵਾਲੀ ਦੱਸਿਆ ਅਤੇ ਸੁਨਕ ਨੇ ਬ੍ਰਾਜ਼ੀਲ ਦੀ ਇੱਕ ਮੈਟਰੀਮੋਨੀਅਲ ਵੈਬਸਾਈਟ ਦੇ ਰਾਹੀਂ ਉਸ ਨਾਲ ਸੰਪਰਕ ਕੀਤਾ ਸੀ। ਕੈਮਲਾ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਭਾਰਤ ਦੌੜਨ ਤੋਂ ਪਹਿਲਾਂ ਸੁਨਕ ਨੇ ਆਪਣਾ ਘਰ ਅਤੇ ਕਾਰੋਬਾਰੀ ਕੰਪਨੀ ਸਿਰਫ ਇੱਕ ਡਾਲਰ ਵਿੱਚ ਵੇਚ ਦਿੱਤੀ ਸੀ, ਹਾਲਾਂਕਿ ਇਸ ਦੀ ਬਾਜ਼ਾਰ ਵਿੱਚ ਕੀਮਤ ਅੱਧਾ ਮਿਲੀਅਨ ਤੋਂ ਜ਼ਿਆਦਾ ਸੀ। ਉਹਨਾਂ ਨੇ ਦੱਸਿਆ ਕਿ ਉਸ ਦੇ ਵੱਖ ਹੋਏ ਪਤੀ ਨੂੰ ਇੱਕ ਵਾਰ ਘਰੇਲੂ ਹਿੰਸਾ ਦੇ ਦੋਸ਼ਾਂ ਵਿੱਚ ਵੀ ਗ੍ਰਿਫਤਾਰ ਕੀਤਾ ਸੀ, ਪਰ ਹੁਣ ਉਹ ਧੋਖੇ ਨਾਲ ਉਸਦੇ ਚਾਰ ਸਾਲਾ ਪੁੱਤਰ ਨੂੰ ਕੈਨੇਡਾ ਤੋਂ ਇੰਡੀਆ ਲੈ ਕੇ ਦੌੜ ਆਇਆ, ਪਰ ਆਪਣੇ ਪੁੱਤਰ ਦੀ ਤਲਾਸ਼ ਵਿੱਚ ਉਹ ਇੰਡੀਆ ਦੇ ਵੱਖ-ਵੱਖ ਸ਼ਹਿਰਾਂ ਤੇ ਸੂਬਿਆਂ ਵਿੱਚ ਇਸ ਵਕਤ ਭਟਕ ਰਹੀ ਹੈ।